ਮਾਮੀ ਜੀ, ਮਾਮੀ ਜੀ, ਤੁਸੀਂ ਮੇਰੇ ਨਾਲ ਬੈਟ ਬਾਲ ਖੇਡੋ ਹਾਂ। ਅੱਜ ਕੋਈ ਵੀ ਨਿਆਣਾ ਘਰੇ ਨਹੀਂ ਹੈ, ਸਾਰੇ ਨਾਨਕੇ ਚਲ ਗਏ।
ਕੁਨਾਲ, ਪੁੱਤ ਮੈਨੂੰ ਬੁਖਾਰ ਬੜਾ ਚੜ੍ਹਿਆ ਵਾ। ਮੈਂ ਤੈਨੂੰ ਪਤਾ ਕਦੀ ਨਾ ਨਹੀਂ ਨਾ ਕੀਤੀ ਅੱਗੇ। ਮੈਂ ਵੀ ਤੇਰੇ ਨਾਲ ਖੇਡ ਲੈਣਾ ਸੀ, ਪਰ ਮੈਨੂੰ ਇੰਨਾ ਬੁਖਾਰ ਹੋਏ ਦਾ ਨਾ, ਮੇਰਾ ਉੱਠਣ ਨੂੰ ਮਨ ਨਹੀਂ ਕਰਨ ਡਿਆ। ਤਾਂਹੋਂ ਤੇ ਮੈਂ ਸਵੇਰ ਦੀ ਲੰਮੇ ਪਈ ਆ। ਅੱਜ ਤੇ ਮੈਂ ਕੋਈ ਕੰਮ ਵੀ ਨਹੀਂ ਕੀਤਾ ਹੈਗਾ, ਤੈਨੂੰ ਪਤਾ ਆ ਨਾ।
ਹਾਂਜੀ।
ਤੇ ਤੂੰ ਕਿਸੇ ਬੱਚੇ ਨਾਲ ਖੇਡ ਲਾ ਹਾਂ।
ਇਹੋ ਹੀ ਤੇ ਗੱਲ ਵਾ, ਮੈਂ ਤੁਹਾਡੇ ਨਾਲ ਕਦੀ ਖੇਡਿਆ? ਬੱਚੇ ਅੱਜ ਹੈਗੇ ਨਹੀਂ ਕੋਈ ਘਰ, ਸਾਰੇ ਆਪਣੇ ਨਾਨਕੇ ਚਲ ਗਏ।
ਓਹੋ, ਸਾਰੇ ਬੱਚਿਆਂ ਨੂੰ ਛੁੱਟੀਆਂ ਪਈਆਂ ਆ ਨਾ, ਤਾਂ ਕਰਕੇ ਸਾਰੇ ਬੱਚੇ ਨਾਨਕੇ ਗਏ ਆ। ਤੇ ਤੂੰ ਵੀ ਛੁੱਟੀਆਂ 'ਚ ਕਿਤੇ ਚੱਲ ਜਾਣਾ ਸੀ।
ਮੈਂ ਤੇ ਖੁਦ ਹੀ ਆਪਣੇ ਨਾਨਕੇ ਆਂ।
ਇਹ ਵੀ ਗੱਲ ਠੀਕ ਆ। ਤੇ ਚੱਲ ਕੋਈ ਨਹੀਂ, ਦਾਦੀ ਪਿੰਡ ਛੁੱਟੀਆਂ ਕੱਟ ਆ, ਦਾਦੀ ਨਾਲ ਖੇਡ ਆਵੀਂ ਹਾਂ ਚਾਰ ਦਿਨ, ਫਿਰ ਕੀ ਹੋ ਚੱਲਿਆ ਵਾ?
ਮੰਮਾ ਹੁਣ ਥੋੜ੍ਹਾ ਨਾ, ਮੰਮਾ ਨੂੰ ਤੁਸੀਂ ਮਨਾ ਲਿਓ, ਉਹਨਾਂ ਨੇ ਮੇਰੀ ਗੱਲ ਨਹੀਂ ਮੰਨਣੀ।
ਨਾ ਬਾਬਾ ਨਾ, ਮੈਂ ਨਹੀਂ ਮਨਾਉਂਦੀ ਤੇਰੀ ਮੰਮਾ ਨੂੰ। ਗਾਂਹ ਤੋਂ ਨਾ ਮੈਨੂੰ ਆਹ ਗੱਲ ਕਵੀਂ ਕਦੀ ਵੀ। ਤੈਨੂੰ ਪਤਾ ਹੀ ਆ ਨਾ, ਮੰਮਾ ਤੇਰੀ ਤੇ ਅੱਗੇ ਨਹੀਂ ਮੇਰੇ ਤੇ ਹੱਥ ਧੋਂਦੀ ਹੈਗੀ, ਹੈਂ। ਤੇ ਜੇ ਮੈਂ ਉਹਨੂੰ ਕਿਤੇ ਕਹਿ ਤਾ ਨਾ ਵੀ ਜਾ ਇਹਨੂੰ ਦਾਦਕੇ ਘੁਮਾ ਲਿਆ ਜਾ ਕੇ, ਤੇ ਉਹਨੇ ਮੇਰੇ ਹੀ ਗਲ ਪੈ ਜਾਣਾ ਵਾ। ਤੈਨੂੰ ਪਤਾ ਵੀ ਹੈਗਾ ਮੰਮਾ ਤੇਰੀ ਕਿੰਨਾ ਲੜਦੀ ਆ ਸਾਡੇ ਨਾਲ। ਤਾਂ ਕੱਲ੍ਹ ਉਦਣ ਕਿੰਨਾ ਮਾਮੂ ਨਾਲ ਵੀ ਲੜਨ ਡੇ ਸੀ ਨਾ, ਤੇ
ਉਹ ਤੇ ਸਾਰਿਆਂ ਨਾਲ ਹੀ ਲੜਦੇ ਆ, ਮਾਮੂ ਨਾਲ ਉਹ ਬਸ ਹੋ ਜਾਂਦੇ ਥੋੜਾ ਕੁ ਸਹੀ।
ਉਹੀ ਨਾ, ਮਾਮੂ ਦਬਕਾ ਮਾਰ ਲੈਂਦਾ ਆ ਤੇ ਉਦੋਂ ਸਹੀ ਹੋ ਜਾਂਦੇ ਆ, ਤੇ ਫੇਰ ਉਹ ਲੜਨ ਲੱਗ ਪੈਂਦੇ ਆ। ਤੇ ਮੇਰੇ ਨਾਲ ਤੇ ਵੈਸੇ ਹੀ ਮੰਮਾ ਤੇਰੀ ਬੜਾ ਲੜਦੀ ਆ, ਉਹਨਾਂ ਨੇ ਨੀ ਮੇਰਾ ਆਖਾ ਮੰਨਣਾ ਹੈਗਾ।
ਤੁਸੀਂ ਨਾ ਉਹਨਾਂ ਲਾਗੇ ਜ਼ਿਆਦਾ ਖਲੋਇਆ ਕਰੋ, ਉਹਨਾਂ ਦਾ ਦਿਮਾਗ ਹੀ ਇਹੋ ਜਿਹਾ।
ਪੁੱਤ, ਮੈਂ ਕਿਹੜਾ ਜਾਨੀ ਆ ਲਾਗੇ, ਉਹ ਤੇ ਆਪੇ ਹੀ ਤੈਨੂੰ ਪਤਾ ਬੋਲਣ ਲੱਗ ਪੈਂਦੇ ਆ। ਕੋਈ ਕੰਮ ਨਾ ਕੀਤਾ ਦਾ ਹੋਵੇ ਤੇ ਉਹ ਫਿਰ ਬੋਲਣ ਲੱਗ ਪੈਂਦੀ ਆ। ਚੱਲ ਕੋਈ ਗੱਲ ਨਹੀਂ ਮੇਰਾ ਪੁੱਤ, ਤੂੰ ਨਾ ਐਵੇਂ ਨਾ ਵੱਡਿਆਂ ਦੀਆਂ ਗੱਲਾਂ 'ਚ ਨਾ ਇੰਟਰਫੇਅਰ ਕਰਿਆ ਕਰ। ਜੇ ਤੂੰ ਵੱਡਿਆਂ ਦੀਆਂ ਗੱਲਾਂ ਸੋਚੇਂਗਾ ਨਾ, ਤੇ ਫਿਰ ਤੇਰੇ ਦਿਮਾਗ 'ਚ ਵੀ ਇਹੋ ਜਿਹੀਆਂ ਗੱਲਾਂ ਹੀ ਬਹਿ ਜਾਣੀਆਂ। ਤੂੰ ਆਪਣਾ ਖੇਡਣ ਵੱਲ ਧਿਆਨ ਰੱਖਿਆ ਕਰ। ਕੋਈ ਗੱਲ ਨਹੀਂ ਆ, ਜੇ ਉਹ ਲੜਦੇ ਆ ਤੇ ਕੋਈ ਗੱਲ ਨਹੀਂ ਆ, ਆਪਾਂ ਥੋੜਾ ਲੜਦੇ ਆ। ਉਹ ਇਕੱਲੇ ਬੋਲੀ ਜਾਂਦੇ, ਕੋਈ ਨਹੀਂ, ਆਪਾਂ ਨਹੀਂ ਉਹਨਾਂ ਨੂੰ ਕਹਿਣਾ ਜ਼ਿਆਦਾ।
ਮਾਮੀ ਜੀ, ਮੈਂ ਨਾ ਫਿਰ ਬਾਹਰ ਖੇਡ ਲੈਣਾ। ਮੈਂ ਨਾ ਮੰਮਾ ਦਾ ਬੜਾ ਵਧੀਆ ਸਿਰ ਘੁੱਟਦਾ। ਉਹ ਜਦੋਂ ਮੈਂ ਉਹਨਾਂ ਦਾ ਸਿਰ ਘੁੱਟਦਾ ਨਾ, ਉਹ ਠੀਕ ਹੋ ਜਾਂਦੇ। ਮੈਂ ਵੀ ਤੁਹਾਡਾ ਘੁੱਟਦਾ ਸਿਰ।
ਚੱਲ ਘੁੱਟ ਦੇ ਫਿਰ, ਇੱਥੇ ਆ ਜਾ। ਹਾਏ ਕੁਨਾਲ, ਸੱਚੀ ਮੇਰੇ ਨਾ ਸਿਰ 'ਚ ਇੰਨੀ ਪੀੜ ਹੋਣ ਡਈ ਹੈ ਨਾ, ਕੋਈ ਹਿਸਾਬ ਹੀ ਨਹੀਂ। ਹਾਏ, ਆਹ ਕਿੱਦਾਂ ਘੁੱਟਣ ਡਿਆ ਤੂੰ?
ਏਦਾਂ ਨਾ ਮੰਮਾ ਕਹਿੰਦੇ ਕਿ ਏਦਾਂ ਨਾ ਮੇਰਾ ਸਿਰ ਸੁੰਨ ਜਿਹਾ ਹੋ ਜਾਂਦਾ, ਤੇ ਏਦਾਂ ਹੁਣ ਤੁਹਾਡਾ ਵੀ ਸੁੰਨ ਹੀ ਹੋ ਜਾਣਾ।
ਵਾਕਿਆ ਹੀ ਕੁਨਾਲ, ਘੁੱਟਦਾ ਤੇ ਤੂੰ ਬਹੁਤ ਵਧੀਆ ਆ। ਇੰਨਾ ਮਜ਼ਾ ਆਉਣ ਡਿਆ ਈ ਨਾ, ਰਿਲੈਕਸ ਹੋ ਗਿਆ ਈ ਓ ਸਿਰ ਮੇਰਾ।
ਕਿੰਨਾ ਵਧੀਆ ਲੱਗਣ ਡਿਆ ਆ ਕੁਨਾਲ। ਹਾਏ, ਮੈਨੂੰ ਇੰਨੇ ਚਿਰ ਦਾ ਜੇ ਪਤਾ ਹੁੰਦਾ ਨਾ ਵੀ ਤੂੰ ਇੰਨਾ ਵਧੀਆ ਸਿਰ ਘੁੱਟਦਾ ਵਾ, ਤੇ ਮੈਂ ਤੜਫਣਾ ਹੀ ਨਹੀਂ ਇੰਨਾ। ਮੈਂ ਤਾਂ ਤੈਨੂੰ ਬੜੇ ਚਿਰ ਦੀ ਆਵਾਜ਼ ਮਾਰ ਲੈਣੀ ਸੀ, ਤੂੰ ਮੈਨੂੰ ਘੁੱਟ ਦੇਣਾ ਸੀ ਤੇ ਮੈਂ ਝੱਟ ਠੀਕ ਹੋ ਜਾਣਾ ਸੀ।
ਕੋਈ ਨਹੀਂ, ਹੁਣ ਤੁਹਾਨੂੰ ਦਵਾਈ ਦੀ ਵੀ ਨਹੀਂ ਲੋੜ ਪੈਣੀ।
ਕੁਨਾਲ, ਆਹ ਕੀ ਕਰਨ ਡਿਆ ਵਾ?
ਸਿਰ ਘੁੱਟਣ ਡਿਆ, ਮਾਮੀ ਦੇ ਸਿਰ ਪੀੜ ਹੁੰਦੀ, ਮੈਂ ਕਿਹਾ।
ਨਹੀਂ, ਤੈਨੂੰ ਇੱਥੋਂ ਕੋਈ ਛੋਟਾ ਨਿਆਣਾ ਨਹੀਂ ਲੱਭਾ? ਉਹਦੇ ਕੋਲ ਸਿਰ ਘੁਟਾ ਲੈਣਾ ਸੀ।
ਦੀਦੀ, ਮੈਂ ਕਿਹੜਾ ਉਹਨੂੰ ਕਿਹਾ ਵਾ, ਉਹ ਆਪਣੀ ਮਰਜ਼ੀ ਨਾਲ ਹੀ ਘੁੱਟਣ ਡਿਆ ਆ।
ਮਰ ਜਾਂਦਾ ਨਾ ਕਦੇ ਮੇਰਾ ਨਹੀਂ ਸਵਾਦ ਨਾਲ ਸਿਰ ਘੁੱਟਿਆ, ਮੈਂ ਤਰਲੇ ਦਵਾਂ ਰੁਪਈਏ 10-20 ਦਾ ਉਹਨੂੰ ਨਾ ਲਾਵਾਂ। ਮੰਮਾ। ਤੇ ਫੇਰ ਉਹ ਮੇਰਾ ਸਿਰ ਘੁੱਟਦਾ ਵਾ।
ਤੁਹਾਡਾ ਘੁੱਟਦਾ ਤੇ ਹੈਗਾ ਮੈਂ।
ਨਹੀਂ, ਮੈਂ ਤੈਨੂੰ ਕੀ ਕਿਹਾ ਵਾ? ਤੂੰ ਕਿੱਦਾਂ ਖਾਣ ਪੈਣ ਡਿਆ ਵਾ? ਤੈਨੂੰ ਮੈਂ ਕਹਿਣ ਡਈ ਸਗੋਂ ਰੋਟੀ ਖਾ ਲਾ, ਤੂੰ ਪਖੰਡ ਕਰਨ ਡਿਆ ਵਾ। ਉਹਦਾ ਸਿਰ ਘੁੱਟਣ ਡਿਆ, ਜਦੋਂ ਮੈਂ ਲਾਉਣ ਡਈ ਤੇ ਗਰਮ ਗਰਮ ਰੋਟੀ ਖਾ ਲੈਂਦਾ, ਹੁਣ ਠੰਡੀ ਹੋ ਗਈ ਆ।
ਮੰਮਾ, ਮੈਂ ਨਹੀਂ, ਉਹਨਾਂ ਦੇ ਸਿਰ ਪੀੜ ਹੁੰਦੀ।
ਜਾ ਕੁਨਾਲ।
ਹੋਣ ਡਈ ਸਿਰ ਪੀੜ ਇੱਥੇ। ਇਹ ਥੋੜਾ ਜਿਹਦੇ ਮਰਜ਼ੀ ਜਣੇ ਖਣੇ ਦਾ ਸਿਰ ਪੀੜ ਹੋਣਾ, ਤੂੰ ਸਿਰ ਘੁੱਟਣ ਲੱਗ ਪਏਗਾ। ਪੁੱਤ, ਆਪਣੀ ਰੋਟੀ ਵੱਲ ਧਿਆਨ ਦਿਆ ਕਰ। ਉਦੋਂ ਗਰਮ ਗਰਮ ਰੋਟੀ ਖਾਂਦਾ ਤੇ ਮਜ਼ਾ ਆਉਣਾ ਸੀ ਨਾ। ਚੱਲ ਹੁਣ ਵੀ ਰੋਟੀ ਗਰਮ ਈ ਆ, ਅਚਾਰ ਨਾਲ ਤੇ ਰੋਟੀ ਖਾ ਲੈ ਮੇਰਾ ਪੁੱਤ।
ਤੇ ਕੁਨਾਲ, ਇੱਥੇ ਬਹਿ ਕੇ ਖਾ ਲਾ।
ਨਹੀਂ ਹੁੰਦੀ ਇੱਥੇ।
ਚੱਲ ਕੋਈ ਗੱਲ ਨਹੀਂ, ਦਾੜ ਪੀੜ ਦੀ ਦਵਾਈ ਲਿਆਉਣੇ ਆ ਜਾ ਕੇ, ਚੰਗਾ?
ਕੁਨਾਲ, ਇੱਥੇ ਬਹਿ ਕੇ ਖਾ ਲਾ ਮੇਰੇ ਲਾਗੇ ਕੋਈ।
ਨਹੀਂ, ਕੋਈ ਗੱਲ ਨਹੀਂ, ਖਾ ਲੈਣੀ ਉਹਨੇ। ਜਾ ਮੇਰਾ ਪੁੱਤ, ਇੱਥੇ ਬਹਿ ਕੇ ਤੇ ਅੰਦਰ ਖਾ ਲਾ। ਨਹੀਂ, ਮੇਰੀ ਗੱਲ ਸੁਣ, ਤੈਨੂੰ ਸ਼ਰਮ ਨਹੀਂ ਆਉਂਦੀ? ਮਾਸਾ ਜਿੰਨਾ ਜਵਾਕ ਤੇ ਉਹਦੇ ਕੋਲ ਸਿਰ ਘੁਟਾਉਣ ਡਈ ਆਂ। ਭੁੱਖ ਨਾਲ ਭਾਵੇਂ ਆਂਦਰਾਂ ਨਿਕਲ ਜਾਣ। ਉਹ 7-8 ਵਜੇ ਨਾਲ ਗਿੱਝਾ ਰੋਟੀ ਖਾਣਾ ਤੇ ਸਾਰਾ ਕੰਮ ਕਰਨ ਡਈ, ਤੈਨੂੰ ਪਤਾ ਕੰਮ ਕਰਦਿਆਂ ਲੇਟ ਹੋਣ ਡਈ ਆ। ਤੇ ਮੈਂ ਆਵਾਜ਼ਾਂ ਵੀ ਮਾਰਨ ਡਈ ਕਿ ਰੋਟੀ ਖਾ ਲਾ, ਰੋਟੀ ਖਾ ਲਾ। ਮੈਨੂੰ ਥੋੜਾ ਪਤਾ ਵਾ ਕਿ ਇੱਥੇ ਮੈਡਮ ਜਿਹੜੀ ਆ ਮੰਜੇ ਤੇ ਲੰਮੇ ਪਈ ਆ ਤੇ ਮਾਂ ਡਈ ਆਪਣੀ ਸੇਵਾ ਕਰਵਾਉਣ।
ਦੀਦੀ, ਮੈਂ ਥੋੜਾ ਕਿਹਾ ਸੀ ਉਹਨੂੰ, ਉਹ ਤੇ ਆਪੇ ਆਪਣੇ ਖੇਡਣ ਦੇ ਲਾਲਚ ਨੂੰ ਡਿਆ ਸੀ ਸਿਰ ਘੁੱਟਣ।
ਨਹੀਂ ਭੈਣਾ, ਰਹਿਣ ਦੇ, ਛੱਡ ਦੇ ਸਾਡੀ ਜਾਨ। ਜਦੋਂ ਤੈਨੂੰ ਕੋਈ ਕੰਮ ਕਹਿ ਦਾਂ ਨਾ, "ਦੀਦੀ ਮੈਂ ਥੋੜਾ ਕਿਹਾ ਸੀ, ਦੀਦੀ ਮੈਂ ਥੋੜਾ ਕੀਤਾ ਵਾ", ਤੇਰੇ ਕੋਲ ਆਹੀ ਦੋ ਗੱਲਾਂ ਰਹਿ ਗਈਆਂ ਵਾ। ਤੇਰਾ ਦਿਮਾਗ ਕਿਉਂ ਨਹੀਂ ਕੰਮ ਕਰਦਾ ਤੇਰਾ? ਮੈਨੂੰ ਤਾਂ ਕਹਿ ਕਹਿ ਕੇ ਮੇਰੇ ਦਿਮਾਗ 'ਚ ਨੁਕਸ ਪੈ ਚੱਲਿਆ ਵਾ। ਤੇ ਨਾਲੇ ਹੁਣ ਮੇਰੀ ਸੁਣ ਲੈ ਗੱਲ, ਅੱਜ ਤੇ ਚਲੋ ਮੁੰਡੇ ਮੇਰੇ ਨੇ ਸਿਰ ਘੁੱਟਤਾ ਨਾ ਚੱਪਾ ਕੁ ਜਿੰਨਾ ਨੇ, ਜੇ ਗਾੜੀ ਤੋਂ ਮੇਰੇ ਮੁੰਡੇ ਨੂੰ ਸਿਰ ਘੁੱਟਣ ਵਾਸਤੇ ਕਹਿਣਾ ਤੇ ਵੇਖੀਂ ਬਣਦਾ ਕੀ ਓ। ਆਪਣਾ ਸਿਰ ਆਪ ਨਹੀਂ ਘੁੱਟ ਸਕਦੀ? ਆਹ ਹੱਥ ਰੱਬ ਨੇ ਤੇ ਟੁੱਟੇ ਆ ਤੇਰੇ। ਕਿੱਡਾ ਇਹਨੂੰ ਸਿਰ ਦਾ ਚਸਕਾ ਪਿਆ ਵਾ। ਨਾਲੇ ਮੇਰੀ ਇੱਕ ਗੱਲ ਹੋਰ ਸੁਣ ਲੈ, ਤੂੰ ਮੇਰੇ ਮੁੰਡੇ ਦੇ ਆਲੇ ਦੁਆਲੇ ਵੀ ਭਟਕਿਆ ਨਾ ਕਰ। ਜਿੱਦਾਂ ਤੇਰਾ ਆਪਣਾ ਦਿਮਾਗ ਨਾ, ਓਦਾਂ ਤੂੰ ਉਹਦਾ ਦਿਮਾਗ ਕਰੀ ਜਾਣ ਡਈ ਆਂ। ਜਿੱਦਾਂ ਤੂੰ ਆਪ ਬੋਲਦੀ ਨਾ, ਓਦਾਂ ਹੀ ਉਹ ਬੋਲਣ ਡਿਆ ਪਿਆ। ਇਹੀ ਮੁੰਡਾ ਜਿਹੜਾ ਜੀ ਜੀ ਕਰਦਾ ਵਾ, ਇਹੀ ਮੁੰਡਾ ਜਿਹੜਾ ਅੱਜ ਮੈਨੂੰ ਖਾਣ ਪੈਣ ਡਿਆ ਵਾ। ਮੈਨੂੰ ਪਤਾ ਤੂੰ ਕਿੱਦਾਂ ਦੀ ਉਹਨੂੰ ਬੋਲੀ ਸਮਝਾਉਂਦੀ, ਕਿੱਦਾਂ ਦੀ ਨਹੀਂ। ਬਹੁਤਾ ਕੁਨਾਲ ਕੁਨਾਲ ਕਰਕੇ ਮਿਚ ਮਿਚ ਨਾ ਕਰਿਆ ਕਰ, ਮੇਰੇ ਬੱਚੇ ਤੋਂ ਦੂਰ ਰਿਹਾ ਕਰ, ਮੈਂ ਤੈਨੂੰ 20 ਵਾਰੀ ਸਮਝਾਇਆ ਈ ਓ। ਫੜਾ ਇੱਧਰ ਬਾਲ ਤੇ ਥਾਪੀ ਜਿਹੀ ਇਹਦੀ। ਅੰਤਰਾ ਚੱਪਾ ਕੁ ਜਿੰਨਾ ਮੁੰਡਾ ਵਾ, ਜਿਹਦੇ ਦੁਆਲੇ ਮੈਨੂੰ ਸਾਰਾ ਦਿਨ ਹੋਣਾ ਪੈਂਦਾ ਵਾ। ਜੇ ਤੂੰ ਚਾਹੁੰਦੀ ਹੈ ਨਾ ਕਿ ਮੈਂ ਨਾ ਉਹਨੂੰ ਕੁਛ ਕਿਹਾ ਕਰਾਂ, ਤਾਂ ਨਾ ਸਾਡੇ ਵਿੱਚ ਆਇਆ ਕਰ, ਨਾ ਕੋਈ ਗੱਲ ਕਰਿਆ ਕਰ। ਸਾਰਾ ਤੇਰਾ ਗੁੱਸਾ ਜਿਹੜਾ ਸਾਰਾ ਮੈਨੂੰ ਮੁੰਡੇ ਤੇ ਕੱਢਣਾ ਪੈਂਦਾ ਵਾ, ਇੰਨਾ ਮੈਨੂੰ ਕੰਬਦੀ ਹੈ। ਓਦਾਂ ਦੀ ਮੈਂ ਬਿਮਾਰ ਵਾਂ, ਮੰਜਾ ਮੱਲ ਕੇ ਬੈਠੀ ਆ, ਤੇ ਹੁਣ ਸਿਰ ਘੁਟਾਉਣ ਵਾਸਤੇ ਚੰਗੀ ਹੋ ਗਈ ਆ। ਪਖੰਡ ਕਰਦੀ, ਜੀ ਤੇ ਕਰਦਾ ਹਾਈ ਥਾਪੀ ਮਾਰ ਕੇ ਤੇ ਸਿਰ ਪਾੜ ਦਾਂ ਇਹਦੇ, ਇੰਨੀ ਖਿੱਚ ਚੜ੍ਹਾਉਂਦੀ ਆ ਮੈਨੂੰ।
ਹਾਏ ਹਾਏ, ਮੈਂ ਤੇ ਕੁਨਾਲ ਨੂੰ ਕਿਹਾ ਵੀ ਨਹੀਂ ਹੈਗਾ ਸੀ ਮੇਰਾ ਸਿਰ ਘੁੱਟ, ਵਿਚਾਰਾ ਆਪੇ ਹੀ ਘੁੱਟਣ ਡੈ ਪਿਆ। ਕੀ ਹੈ ਜੇ ਨਿਆਣਾ ਮੇਰੇ ਲਾਗੇ ਆ ਜਾਂਦਾ ਆ ਤੇ ਮੈਂ ਦੱਸ, ਮੈਂ ਪਾਗਲ ਥੋੜ੍ਹੀ ਆ ਵੀ ਜਿਹੜਾ ਮੈਂ ਨਿਆਣੇ ਨੂੰ ਪੁੱਠੀਆਂ ਮੱਤਾਂ ਦੇਵਾਂਗੀ। ਪਤਾ ਨਹੀਂ ਦੀਦੀ ਕਿਉਂ ਮੇਰੇ ਤੇ ਹੀ ਸਵਾਰ ਰਹਿੰਦੀ ਹੈ, 2400 ਘੰਟੇ ਮੇਰੇ ਤੇ ਹੀ ਸਵਾਰ ਰਹਿੰਦੀ ਆ। ਜਦੋਂ ਵੇਖੋ ਮੈਨੂੰ ਹੀ ਡਾਂਟਦੀ ਰਹਿੰਦੀ ਆ। ਸਾਰਾ ਕੰਮ ਵੀ ਕਰੀਦਾ ਆ ਤੇ ਤਾਂ ਵੀ ਵੇਖ ਲਾ ਇਹੋ ਹਾਲ ਹੁੰਦਾ ਈ ਓ ਘਰ ਦੇ ਵਿੱਚ। ਕੋਈ ਮੁੱਲ ਨਹੀਂ ਪੈਂਦਾ ਹੈਗਾ ਮੇਰਾ ਤੇ ਇੱਥੇ। ਉਹ ਗੱਲ, ਅੱਜ ਕਿਤੇ ਮੈਂ ਮੰਜੇ ਤੇ ਬਹਿ ਗਈ ਆ, ਅੱਜ ਦੀਦੀ ਨੂੰ ਕੰਮ ਕਰਨਾ ਪਿਆ ਈ ਓ ਤੇ ਅੱਜ ਹੀ ਵੇਖ ਲਾ ਕੀ ਹਾਲ ਹੋ ਗਿਆ ਇਹਦਾ, ਲੜ ਲੜ ਕੇ ਬੁਰਾ ਹਾਲ ਕਰੀ ਜਾਣ ਡਈ ਆਪਣਾ। ਬੰਦਾ ਪੁੱਛੇ, ਪਹਿਲਾਂ ਵੀ ਤੇ ਕੰਮ ਤੂੰ ਹੀ ਕਰਦੀ ਸੀ, ਪਹਿਲਾਂ ਵੀ ਤੇ ਕਰਦੀ ਸੀ, ਜੇ ਅੱਜ ਇੱਕ ਦਿਨ ਕਰਨਾ ਪੈ ਗਿਆ ਫਿਰ ਕੀ ਆ? ਚੱਲ ਛੱਡ ਮਣਾ, ਅੱਗੇ ਕਿਹੜਾ ਮੈਨੂੰ ਕੁਨਾਲ ਹੀ ਘੁੱਟਦਾ ਆ ਤੇ ਫੇਰ ਹੀ ਫਰਕ ਪੈਂਦਾ ਆ। ਕੋਈ ਗੱਲ ਨਹੀਂ, ਲੰਮੇ ਪੈਨੀ ਆ ਘੜੀ, ਆਪੇ ਆਰਾਮ ਆ ਜਾਣਾ ਵਾ, ਆਪੇ ਠੀਕ ਠੂਕ ਹੋ ਜਾਵਾਂਗੀ ਫਿਰ, ਹੋਰ ਕੀ ਆ। ਹਾਂ।
ਬੜਾ ਪੰਗਾ ਪੈ ਗਿਆ ਇਹ ਤੇ। ਮੈਂ ਤੇ ਬੜੀ ਉਮੀਦ ਨਾਲ ਗਿਆ ਸੀ ਇਹਦੇ ਕੋਲ ਵੀ ਚੱਲ ਪੈਸੇ ਦੇ ਦੇਣੇ ਇਹਨੇ। ਇਹ ਤੇ ਸੁੱਕੀ ਨਾਂਹ ਕਰ ਗਿਆ। ਪੈਸੇ ਦੇਣ ਦੀ ਬਜਾਏ ਕਹਿੰਦਾ ਮੇਰੇ ਪਹਿਲੇ ਮੋੜ। ਉਹ ਦੱਸ, ਜੇ ਮੇਰੇ ਕੋਲ ਪਹਿਲੇ ਮੋੜਨ ਆਉਣੇ ਹੁੰਦੇ ਤੇ ਮੈਂ ਤੇਰੇ ਕੋਲ ਮੰਗਣ ਕਾਹਦੇ ਲਈ ਆਉਣਾ ਸੀ? ਹੱਦ ਹੋ ਗਈ ਨਾ ਇਹਦੇ ਵਾਲੀ ਵੀ। ਹੁਣ ਕਰਾਂ ਤੇ ਕਰਾਂ ਕੀ? ਉਧਰੋਂ ਦਵਾਈ ਵੀ ਲਿਆ ਕੇ ਜਾਣਾ ਪੈਣਾ ਵਾ। ਦਵਾਈ ਨਾ ਆਈ ਤੇ ਪੂਜਾ ਬਿਮਾਰ ਵੀ ਬੜੀ ਆ, ਉਹ ਨਾ ਜ਼ਿਆਦਾ ਬਿਮਾਰ ਹੋ ਜੇ। ਇੱਦਾਂ ਕਰਦਾ ਵਾਂ, ਜੱਗੇ ਨੂੰ ਲਾ ਕੇ ਵੇਖਣਾ ਫੋਨ। ਬੈਲ ਤੇ ਜਾਣ ਡਈ ਆ, ਚੁੱਕਣ ਕਿਉਂ ਨੀ ਡਿਆ ਏ? ਹੈਲੋ, ਹਾਂ ਹਾਂ ਜੱਗੇ, ਕੀ ਹਾਲ ਆ? ਹਾਂ ਵਧੀਆ ਵਧੀਆ, ਆਪਣੇ ਤੂੰ ਸੁਣਾ? ਆਹੋ ਵਧੀਆ ਯਾਰ। ਕਿੱਥੇ, ਪੈਲੀ ਚ ਵਾਂ? ਠੀਕ ਆ, ਠੀਕ ਆ। ਯਾਰ ਗੱਲ ਏਦਾਂ ਸੀ, ਮੈਨੂੰ ਕੰਮ ਸੀ ਇੱਕ ਤੇਰੇ ਨਾਲ। ਉਹ ਮੈਨੂੰ ਨਾ 10,000 ਰੁਪਏ ਦੀ ਲੋੜ ਪਈ ਸੀ ਯਾਰ। ਕੀ? ਉਹ ਯਾਰ ਕੰਮ ਆ ਤਾਂ ਹੀ ਮੰਗਣ ਡਿਆ ਯਾਰ। ਚੱਲ ਏਦਾਂ ਕਰ ਹਾਂ, ਤੂੰ 5000 ਹੀ ਦਵਾ ਦੇ। ਤੂੰ ਏਦਾਂ ਕਰ ਮੇਰਾ ਵੀਰ ਨਾ, ਤੂੰ ਵਿਆਜ ਲੈ ਲਈਂ ਤੇ ਮੈਨੂੰ ਵਿਆਜੀ ਦੇ ਦੇ, ਭਾਵੇਂ 2 ਰੁਪਏ ਨਾਲ, 3 ਰੁਪਏ ਨਾਲ ਮਿਲਦਾ, ਜਿੱਦਾਂ ਮਿਲਦਾ ਲੈ ਦੇ ਮੈਨੂੰ ਮੇਰਾ ਵੀਰ। ਆਹੋ ਯਾਰ, ਬੜੀ ਤੰਗੀ ਓ। ਉਹ ਮੋੜ ਦੂੰਗਾ, ਮੋੜ ਦੂੰਗਾ ਭਰਾ ਮੈਂ। ਆਹੋ, ਮਹੀਨੇ ਤੋਂ ਪਹਿਲਾਂ ਮੋੜ ਦੂੰ, ਕੋਈ ਨਹੀਂ। ਨਹੀਂ ਬਣਨੀ ਗੱਲ। ਹੱਦ ਹੋ ਗਈ ਯਾਰ ਆਹ ਤੇ ਫਿਰ। ਚੱਲ ਠੀਕ ਆ ਭਰਾ, ਤੇਰੀ ਮਰਜ਼ੀ।
ਇਹਨੇ ਨਾ ਕਰਤੀ ਤੇ ਬੜਾ ਪੰਗਾ ਪੈ ਗਿਆ। ਹੁਣ ਏਦਾਂ ਕਰਦਾ ਵਾਂ, ਇਹਨੂੰ ਨਾ ਕੱਲ੍ਹ ਸਰਕਾਰੀ ਹਸਪਤਾਲ ਲੈ ਜਾਊਂਗਾ, ਉੱਥੇ ਟੈਸਟ ਟੂਸਟ ਸਸਤੇ ਹੁੰਦੇ ਆ, ਉੱਥੇ ਲੈ ਜਾਊਂਗਾ। ਫਿਰ ਹੁਣ ਕੀ ਕਰਨਾ, ਪੈਸੇ ਤਾਂ ਹੁਣ ਮਿਲਿਆ ਕੋਈ ਨਹੀਂ। ਜਾ ਕੇ ਵੇਖਣਾ ਕੀ ਕਰਨ ਡਈ ਵਿਚਾਰੀ। ਕੰਮ ਕੀ ਕਰਨ ਡਈ? ਇੱਕ ਤੇ ਇਹਦੇ ਕੰਮ ਨਹੀਂ ਮੁੱਕਦੇ। ਏਦਾਂ ਕਰਦਾ, ਇਹਨੂੰ ਨਾ ਪੁੱਛਾਂ 5000 ਰੁਪਈਆ, ਉਹ ਇਹਨੂੰ ਕਹਾਂਗਾ ਤੇਰੀ ਭਰਜਾਈ ਠੀਕ ਨਹੀਂ ਆ। ਐਡੀ ਗੱਲ ਤੇ ਨਹੀਂ ਮੰਨ ਤੇ ਜਾਊਗੀ, ਪਰ ਤਰਲੇ ਮਿੰਨਤਾਂ ਕਰਨੀਆਂ ਪੈਣੀਆਂ ਇਹਦੇ ਵੀ। ਇਹਨੇ ਕਿਹੜਾ ਸੌਖੀ ਮੰਨਣਾ ਵਾ। ਇਹਨੂੰ ਕਹਿਣਾ ਕੀ ਕਰਨੇ, ਕਿੱਥੇ ਜਾਣਾ, ਕੀ ਲਿਆਉਣਾ ਵਾ। ਚੱਲ ਪੁੱਛ ਕੇ ਵੇਖਣਾ, ਸ਼ਾਇਦ ਬਣ ਹੀ ਜਾਏ ਗੱਲ। ਪੈਸੇ ਲੈ ਕਰਦਾ ਇਹਦੇ ਕੋਲ ਆਪਣੇ ਹੱਥ 'ਚ ਪਹਿਲਾਂ, ਉਹ ਪਾਉਣਾ ਜੇਬ 'ਚ ਪਹਿਲਾਂ। ਉਹ ਲੈ ਤੈਨੂੰ ਮੈਂ ਸਰਕਾਰੀ ਹਸਪਤਾਲ ਹੀ ਜਾਣਾ ਵਾ, ਉੱਥੇ ਕਿੰਨੇ ਕੁ ਪੈਸੇ ਲੱਗਣੇ ਆ। ਨਾਲੇ ਵਾਹਵਾ ਦਿਨ ਹੋਏ ਘੁੰਮਣ ਫਿਰਨ ਵੀ ਨਹੀਂ ਗਏ, ਘੁੰਮ ਫਿਰ ਕੇ ਆਵਾਂਗੇ ਮੁੰਡਿਆਂ ਨਾਲ ਜਰਾ। ਇਹ ਠੀਕ ਆ, ਚੱਲ ਜਾਣਾ ਕੰਮ ਫਿਰ। ਪੰਮ, ਗੱਲ ਸੁਣੀਂ ਮੇਰੀ, ਇੱਥੇ ਆ ਕੇ।
ਭਰਾਵਾ ਇੱਥੇ ਦੱਸ ਦੇ, ਤੈਨੂੰ ਦਿਖਣ ਨਹੀਂ ਡਿਆ ਕਿ ਕੱਪੜੇ ਸੁੱਕਣੇ ਪਾਉਣ ਡਈ ਆਂ? ਸਵੇਰ ਦੀ ਕੰਮ ਲੱਗੀ ਆਂ ਤੇ ਅੰਤਰਾ 12-1 ਵੱਜ ਚੱਲਿਆ ਵਾ। ਇੱਥੇ ਦੱਸ ਦੇ ਤੂੰ ਹੁਣ ਕਿਹੜੇ ਕੰਨ ਮੇਰੇ 'ਚ ਵਾਲਾ ਪਾਉਣਾ, ਇੱਥੇ ਪਾ ਦੇ।
ਉਹ ਚੱਲ ਪੈ ਤੇ ਗਏ ਕੱਪੜੇ, ਆ ਜਾ ਹੁਣ, ਐਵੇਂ ਖਿਜੀ ਰਹਿਨੀ ਆ, ਆਈਂ।
ਖਿਜੀ ਰਹਿਨੀ ਆ ਤੇ ਵਿਹਲੀ ਤੈਨੂੰ ਮੈਂ ਦਿਖਣ ਡਈ ਆ? ਹਲੇ ਹੁਣ ਅੰਤਰਾ 12-1 ਵੱਜ ਗਏ ਤੇ ਹੁਣ ਮੈਂ ਨਹਾ ਕੇ ਹਟੀ ਤੇ ਹੁਣ ਕੱਪੜੇ ਧੋਤੇ ਮੁੰਡੇ ਦੇ ਵੀ।
ਉਹ ਪਤਾ ਮੈਨੂੰ ਤੂੰ ਕੰਮ ਬੜਾ ਕਰਦੀ ਆ।
ਆਹੋ, ਕਰਨਾ ਹੀ ਪੈਣਾ ਵਾ, ਅੱਗੇ ਕਿਹੜਾ ਨਹੀਂ ਕਰਦੇ, ਅੱਜ ਕਿਹੜਾ।
ਖਿਜਿਆ ਨਾ ਰਿਹਾ ਕਰ ਐਵੇਂ, ਚੰਗਾ ਖੁਸ਼ ਰਿਹਾ ਕਰ।
ਆਹੋ।
ਆਹੋ, ਕੁਛ ਨਹੀਂ ਲੈਣਾ ਦੁਨੀਆ ਤੋਂ ਇੱਥੇ।
ਆਹੋ, ਮੈਂ ਹੀ ਨਹੀਂ ਦੁਨੀਆ ਤੋਂ ਕੁੱਖ ਖੜਨਾ ਕਿ ਹਾਂ ਕਿਦਾਂ ਦੇ ਬੁਝਾਰਤਾਂ ਪਾਉਂਦਾ ਰਹਿਣਾ ਵਾ। ਤੁਸੀਂ ਤਾਂ ਪਤਾ ਨਹੀਂ ਕੀ ਦੁਨੀਆ ਤੋਂ ਲੈ ਜਾਣਾ ਵਾ। ਆਪ ਸਾਰਾ ਦਿਨ ਡੱਕਾ ਨਹੀਂ ਤੋੜਨਾ ਕਿਤੇ, ਕੋਈ ਕੰਮ ਨਹੀਂ, ਕੋਈ ਕਾਰ ਨਹੀਂ। ਆਵਾਜ਼ ਕਾਹਦੇ ਵਾਸਤੇ ਮਾਰੀ, ਇਹ ਦੱਸ।
ਲੈ ਵੇਖ ਲਾ, ਮੇਰੀ ਗੱਲ ਸੁਣ, ਉਹ ਪੂਜਾ ਨਾ ਠੀਕ ਨਹੀਂ ਆ, ਜ਼ਿਆਦਾ ਢਿੱਲੀ ਹੋ ਗਈ ਉਹ। ਤੇ ਏਦਾਂ ਕਰ ਭੈਣ ਮੇਰੀ ਨਾ, 5000 ਰੁਪਈਆ ਦੇ ਦੇ।
5000 ਰੁਪਈਆ ਦੇ ਦੇ?
ਆਹੋ।
ਕਿਉਂ, 5000 ਰੁਪਈਆ ਕੀ ਕਰਨਾ ਵਾ?
ਉਹ ਦੱਸ, ਤੈਨੂੰ ਪਤਾ ਨਹੀਂ ਟੈਸਟ ਕਿੰਨੇ ਮਹਿੰਗੇ ਆ, ਦਵਾਈਆਂ ਅੱਜ ਕੱਲ੍ਹ ਕਿੰਨੀਆਂ ਮਹਿੰਗੀਆਂ ਵਾ।
ਨਹੀਂ, ਉਹਨੂੰ ਤਾਂ ਕਿਤੇ ਮਾੜਾ ਜਿਹਾ ਬੁਖਾਰ ਹੋਇਆ ਤਾਂ ਸਿਰ ਪੀੜ ਕਰਨ ਡਿਆ ਵਾ, ਤੇ ਉਹ ਤੇ ਟੈਸਟ ਕਰਾਉਣ ਤੁਰ ਪੈਣ ਲੱਗਾ ਵਾ। ਮੈਂ ਤਾਂ ਗਰਮੀ ਨਾਲ ਵਿਹੜੇ 'ਚ ਗਸ਼ ਪੈ ਕੇ ਡਿੱਗ ਜਾਣੀ, ਮੈਨੂੰ ਤਾਂ ਕਦੇ ਕਿਹਾ ਨਹੀਂ ਕਿ ਭੈਣਾ ਆ ਤੇਰੇ ਵੀ ਟੈਸਟ ਕਰਵਾ ਕੇ ਲਿਆਦਾ, ਤੈਨੂੰ ਵੀ ਕੋਈ ਦਵਾਈ ਦਾਰੂ ਚਾਹੀਦਾ, ਤੈਨੂੰ ਵੀ ਲਿਆਦਾ। ਉਹਨੂੰ ਮਾੜਾ ਜਿਹਾ ਬੁਖਾਰ ਕਾਹਦਾ ਹੋ ਗਿਆ, ਇਹ ਟੈਸਟਾਂ ਵੱਲ ਤੁਰ ਪਿਆ ਵਾ। ਦਵਾਈ ਦਾਰੂ ਦੋ ਚਾਰ ਖੁਰਾਕਾਂ ਬਣਾ ਕੇ ਦੇ ਪਿੰਡੋਂ ਡਾਕਟਰ ਕੋਲੋਂ, ਤੇ ਉਹਨੇ ਠੀਕ ਹੋ ਜਾਣਾ ਵਾ।
ਪੰਮ, ਜ਼ਿਆਦਾ ਢਿੱਲੀ ਹੋ, ਮੈਂ ਤੈਨੂੰ ਦੱਸਾਂ। ਮੈਂ ਸਿਰ ਸੁਰ ਘੁੱਟਿਆ ਉਹਦਾ, ਪਰ ਆਰਾਮ ਨਹੀਂ ਆਉਣ ਡਿਆ ਉਹਨੂੰ।
ਬਹੁਤ ਸੋਹਣਾ ਕੰਮ ਕੀਤਾ, ਸਿਰ ਸੁਰ ਘੁੱਟਿਆ ਵਾ, ਲੱਤਾਂ ਲੁੱਤਾਂ ਘੁੱਟ ਦੇਣੀਆਂ ਸੀ ਉਹਦੇ ਪੈਰ ਪੂਰ। ਇਹੀ ਕੰਮ ਜੋਗਾ ਵਾ ਹੁਣ ਤੂੰ।
ਤੇ ਜਦੋਂ ਬੰਦਾ ਠੀਕ ਨਾ ਹੋਏ ਫਿਰ ਘੁੱਟਣੇ ਪੈਂਦੇ ਨੇ।
ਬਹੁਤ ਘੁੱਟਣੀਆਂ ਪੈਂਦੀਆਂ ਵਾ। ਜਾ, ਜਾ ਕੇ ਲੱਤਾਂ ਪੈਰ ਘੁੱਟਦਾ ਪਿਆ, ਜਾ ਕੇ ਦੋ ਖੁਰਾਕਾਂ ਲਿਆ ਦੇ। ਮੇਰੇ ਕੋਲ ਪੈਸੇ ਕੱਲ੍ਹ ਹੀ ਮੰਗਣ ਡਿਆ ਵਾ। ਮੈਂ ਗਾੜੀ ਸਿੰਧ ਬੈਂਕ ਲਾਈ ਆ ਕਿ ਮੇਰੇ ਕੋਲ ਆਣ ਕੇ ਪੈਸੇ ਡਿਆ ਪਿਆ ਮੰਗਣ?
ਉਹ ਪੈਸੇ ਮੰਗਣ ਨੂੰ ਤੇ ਮੈਂ ਆਪਣੇ ਯਾਰ ਬੇਲੀਆਂ ਕੋਲ ਮੰਗ ਲਾਂ, ਪੰਜ ਮੰਗਾਂ ਨਾ, ਅਗਲੇ ਨੇ 10,000 ਮੇਰੇ ਅੱਗੇ ਰੱਖਣਾ ਵਾ। ਪਰ ਮੇਰੀ ਗੱਲ ਸੁਣ, ਉਹ ਤੇਰੇ ਹੁੰਦੇ ਮੈਨੂੰ ਪੈਸੇ ਮੰਗਣ ਦੀ ਕੀ ਲੋੜ ਆ? ਮੈਂ ਤੂੰ ਕਿੰਨੀ ਵਾਰ ਕਿਹਾ ਵਾ, ਜਦੋਂ ਲੋੜ ਸਾਰੀ ਮੈਂ ਕਰਦੀ ਆ, ਸਾਰੇ ਲੋੜਾਂ ਕੰਮ ਮੈਂ ਪੂਰੇ ਕਰਦੀ, ਨਾਲੇ ਬਾਹਰੋਂ ਮੰਗਣ ਦੀ ਮੈਨੂੰ ਕੀ ਲੋੜ ਜਦੋਂ ਭੈਣ ਮੇਰੀ ਘਰ ਹੈਗੀ ਆ ਤੇ।
ਨਹੀਂ, ਘਰ ਦੇ 20 ਖਰਚੇ ਹੁੰਦੇ, ਉਹ ਸਾਰੇ ਤਾਂ ਅੱਗੇ ਮੈਂ ਕਰਨ ਡਈ ਆ। ਤੇ ਜੇ ਤੈਨੂੰ ਦਿੰਦੇ ਤੇਰੇ ਯਾਰ ਬੇਲੀ ਤੇ ਲਿਆ ਹਾਂ ਮੰਗ ਕੇ ਰੁਪਈਆ 50,000। 5 ਦਾ 10 ਜੇ ਤੈਨੂੰ ਦੇਣ ਤੇ ਰੁਪਈਆ 50,000 ਮੰਗਦੇ, ਤੈਨੂੰ ਲੱਖ ਰੁਪਈਆ ਦੇ ਦੇਣਾ ਉਹਨਾਂ ਨੇ। ਡਹਿ ਪਿਆ ਆਣ ਕੇ ਫੁਕਰੀਆਂ ਮਾਰਨ। ਇਹੋ ਜਿਹੀਆਂ ਗੱਲਾਂ ਉਹਨੂੰ ਕਰਿਆ ਕਰ ਜਿਹਨੂੰ ਤੇਰੇ ਯਾਰ ਬੇਲੀਆਂ ਦਾ ਪਤਾ ਨਹੀਂ ਆ। ਉਹ ਤੇ ਆਪ 10-10 ਰੁਪਈਏ ਤੇਰੇ ਕੋਲ ਕਰਾਉਂਦੇ ਫਿਰਦੇ ਤੇ ਉਹਨਾਂ ਨੇ ਤੈਨੂੰ ਕੀ ਦੇਣਾ 10,000? ਆਣ ਕੇ ਡਹਿ ਪਿਆ ਵੱਡਾ ਸਿਆਣੀਆਂ ਗੱਲਾਂ ਮਾਰਨ।
ਜੇ ਨਾ ਨਾ ਦਿੱਤੇ ਫਿਰ ਵੇਖ ਲਈਂ, ਮੈਂ ਭਾਈ ਨੂੰ ਫੋਨ ਲਾ ਲੈਣਾ ਬਾਹਰੋਂ, ਮੈਂ ਉਹਦੇ ਕੋਲ ਮੰਗਾ ਲੈਣੇ ਈ, ਸਿੱਧੀ ਗੱਲ ਈ ਉਹ।
ਨਹੀਂ, ਭਾਈ ਨੂੰ ਫੋਨ ਕਾਹਦੇ ਵਾਸਤੇ ਲਾ ਦੇਣਾ ਵਾ, ਹੈਂ?
ਆਹੋ।
ਭਾਈ ਦੀ ਤਨਖਾਹ 'ਚ ਵੀ ਹੁਣ ਤੇਰਾ ਹਿੱਸਾ ਵਾ? ਵੇ ਸ਼ਰਮ ਕਰ ਲਾ ਕੋਈ ਸ਼ਰਮ। ਅੱਗੇ ਇੰਨਾ ਪੈਸਾ ਧੇਲਾ ਜਿਹੜਾ ਆਉਂਦਾ ਵਾ, ਉਹਦੇ ਵਿੱਚੋਂ ਤੁਹਾਨੂੰ ਮੈਂ ਬਥੇਰੇ ਦਿੰਨੀ ਆ। ਉਹ ਤੇ ਅੱਗੇ ਮੇਰਾ ਨਾਂ ਬਣ ਗਿਆ ਕਿ ਆਪਣਾ ਪਿੱਛਾ ਪੂਜਦੀ ਆ, ਮੇਰਾ ਤਾਂ ਅੱਗੇ ਬੜਾ ਨਾਂ ਬਦਨਾਮ ਹੋਇਆ ਵਾ। ਤੇ ਹੁਣ ਹੀ ਕਿਤੇ ਸ਼ਰਮ ਕਰ ਲਾ, ਭਾਈ ਕੋਲੋਂ ਮੰਗ ਲੈਣਾ ਪੈਸੇ।
ਉਹ ਚੱਲ ਠੀਕ ਨਹੀਂ ਆ ਜ਼ਿਆਦਾ ਉਹ। ਮੇਰੀ ਗੱਲ ਸੁਣ, ਇੱਥੇ ਕੋਈ ਹੋ ਆ ਗਿਆ ਨਾ ਉਹਨੂੰ, ਇੱਥੇ ਤਮਾਸ਼ਾ ਵੇਖਣਾ ਸਾਰੇ ਲੋਕਾਂ ਨੇ।
ਤਮਾਸ਼ਾ ਕਾਹਦਾ ਵੇਖਣਾ ਵਾ?
ਅੰਦਰ ਪਾ ਕੇ ਮਾਰਤੀ ਆ।
ਅੰਦਰ ਪਾ ਕੇ, ਹੁਣ ਤੈਨੂੰ ਪਤਾ ਲੱਗ ਗਿਆ, ਅੰਦਰ ਪਾ ਕੇ ਮਾਰਤੀ। ਤੈਨੂੰ ਮੈਂ ਕਿਹਾ ਸੀ ਕਿ ਬੰਨੇ ਕੰਮ ਤੇ ਚੱਲ ਜਾ ਕਰ, ਆ ਝੋਨਾ ਝਾਨਾ ਇੰਨਾ ਲੱਗਣ ਡਿਆ ਵਾ, ਉੱਥੇ ਜਾਵੇਂ ਤਾਂ ਤੇਰਾ 4000, 2000, ਤੇਰਾ 4-5000 ਰੁਪਈਆ ਕਿੱਲੇ ਦਾ ਮਿਲਣ ਡਿਆ ਝੋਨੇ ਦਾ। ਜੇ ਕਿਤੇ ਉਹੀ ਕਿਤੇ ਕੋਈ ਕੰਮ ਕਰੇ ਤੇ ਵਿਹਲਾ ਨਾ ਰਵੇ ਤੇ ਕੋਈ ਨਾ ਕੋਈ ਪੈਸਾ ਘਰ ਆਉਂਦਾ ਹੀ ਹੈ ਨਾ।
ਆਹੋ।
ਉਦੋਂ ਤੇ ਆਂਦਾ ਸੀ ਨਾ ਮੈਂ ਇਹਦਾ ਖਰਚਾ ਚੁੱਕ ਲੂੰਗਾ, ਤੇ ਹੁਣ ਤੇ ਰੁਪਈਆ 100 ਦੀਆਂ ਖੁਰਾਕਾਂ ਆਉਣਗੀਆਂ ਤੇ ਉਹ ਵੀ 5000 ਮੇਰੇ ਕੋਲ ਮੰਗਣ ਡਿਆ।
ਨਹੀਂ, ਹੁਣ ਤੂੰ ਮੈਨੂੰ ਉਹ ਦਿਹਾੜੀ ਕਰਾਉਣੀ ਭਈਆਂ ਵਾਂਗੂ?
ਆਹੋ, ਦਿਹਾੜੀ ਕਰਾਉਣੀ।
4000 ਰੁਪਈਆ ਮਿਲ ਜਾਣਾ ਵਾ।
ਤੇ ਹੋਰ ਕੀ ਕਰਨ ਡਿਆ ਵਿਹਲਾ? ਜਾ, ਜਾ ਕੇ ਕਿਤੇ ਕੱਦੂ ਕੁੱਦੂ ਲੋਕਾਂ ਨੇ ਕੀਤੇ, ਝੋਨਾ ਲਾ ਲਾ ਜਾ ਕੇ।
ਵੇ ਵੇ ਮਖੌਲ ਕਰਦੀ ਓਏ।
ਹਾਂ, ਆ ਹੀ ਉਹ ਸਾਰਾ ਦਿਨ ਕੱਢ ਕੱਢ ਕੇ ਵੇ ਨਵੀਂ ਸ਼ਰਟ ਫੇਰ ਪਾ ਲਈ ਐ। ਇੱਕ ਲਾਹੁੰਦਾ ਤੇ ਇੱਕ ਪਾਉਂਦਾ ਵਾ ਮਜ਼ੇ ਦੇ ਨਾਲ, ਕੋਈ ਟੈਨਸ਼ਨ ਨਹੀਂ, ਕੋਈ ਟੱਪਾ ਨਹੀਂ। ਪਹਿਲੇ ਤਾਂ ਪਾਈ ਜਾ ਹਾਂ ਤੇ ਗਾੜੀ ਮੈਂ ਵੇਖੂੰ ਕਿੱਥੋਂ ਨਾਲੇ ਬਣਾਉਣਾ ਵਾ। ਤੇ ਨਾਲੇ ਮੇਰੇ ਕੋਲ ਹੁਣ ਪੈਸਾ ਨਾ ਮੰਗੀਂ, ਮੇਰੇ ਕੋਲ ਰੁਪਈਆ ਨਹੀਂ ਹੋਏਗਾ ਜ਼ਹਿਰ ਖਾਣ ਜੋਗਾ ਵੀ। ਇਹ ਤੈਨੂੰ ਮੈਂ ਦੱਸਤਾ ਈ। ਜਾ, ਜਾ ਕੇ ਅੰਦਰ ਜਾ ਕੇ ਨਾ ਤੇ ਫੇਰ ਲੱਤਾਂ ਲੁੱਤਾਂ ਘੁੱਟ ਪੈਰ ਪੂਰ ਉਹਦੇ। ਜਾ, ਜਿਹੜਾ ਕੰਮ ਕਰਨ ਡਿਆ ਕਰ ਲਾ, ਉੱਠ ਜਾ ਹੁਣ ਮੇਰੇ ਸਾਹਮਣਿਓਂ।
ਚੱਲ ਠੀਕ ਆ, ਉਹ ਪੈਸੇ ਦਾ ਪ੍ਰਬੰਧ ਹੋ ਹੀ ਜਾਣਾ ਵਾ। ਜੇ ਉਹਨੂੰ ਕੁਛ ਹੋ ਗਿਆ ਨਾ ਤੇ ਜ਼ਿੰਮੇਵਾਰ ਤੂੰ ਹੀ ਹੋ, ਮੈਂ ਤੈਨੂੰ ਦੱਸਾਂ।
ਨਹੀਂ, ਮੈਂ ਚ ਕਾਹਦੀ ਜ਼ਿੰਮੇਵਾਰ ਵਾਂ, ਹੈਂ? ਪੀੜ ਉਹਦੇ ਹੋਵੇ ਤੇ ਜ਼ਿੰਮੇਵਾਰ ਮੈਂ ਹੋ ਜਾਂ, ਬੁਖਾਰ ਉਹਨੂੰ ਚੜ੍ਹਦਾ ਤਾਂ ਜ਼ਿੰਮੇਵਾਰ ਮੈਂ ਹੋ ਜਾਂ। ਮੈਂ ਤਾਂ ਸਵੇਰ ਦੀ ਅੰਤਰੀ 5 ਵਜੇ ਦੇ ਉੱਠ ਕੇ ਕੰਮ ਨੂੰ ਖਪਣ ਤਪਣ ਡਈ ਆ ਤੇ ਹੁਣ ਮੈਂ 12-1 ਵਜੇ ਨਾਲ ਵਿਹਲੀ ਹੋਈ ਆ। ਤੇ ਹੁਣ ਤੂੰ ਹੋਰ ਆਣ ਕੇ ਭਾਸ਼ਣ ਸੁਣਾਉਣ ਡਿਆ ਪਿਆ ਮੈਨੂੰ। ਇਹੋ ਜਿਹੀਆਂ ਬੁਝਾਰਤਾਂ ਮੇਰੇ ਲਾਗੇ ਨਾ ਪਾਇਆ ਕਰ, ਚੰਗਾ?
ਨਹੀਂ, ਪੈਸੇ ਤੇਰੇ ਕੋਲ ਮੰਗੇ ਤੇ ਤੂੰ ਵੇਖ ਕੋਈ ਸੱਚੇ ਦੀ ਗੱਲਾਂ ਸੁਣਾਈਆਂ ਵਾ।
ਨਹੀਂ, ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੇ ਕਿਹੜੇ ਹੱਥ ਪੈਰ ਨਹੀਂ ਕੰਮ ਕਰਦੇ? ਰੱਬ ਨੇ ਤੈਨੂੰ ਹੱਥ ਪੈਰ ਸਹੀ ਸਲਾਮਤ ਦਿੱਤੇ ਆ। ਲੋਕੀ ਭੈਣਾਂ ਨੂੰ ਪੈਸੇ ਦਿੰਦੇ ਆ, ਤੂੰ ਭੈਣਾਂ ਕੋਲ ਖਾਣ ਡਿਆ ਵਾ। ਆਂਦੇ ਧੀਆਂ ਨੂੰ ਦਿੱਤਾ ਵਿਰਥਾ ਨਹੀਂ ਨਾ ਜਾਂਦਾ, ਤੇ ਤੂੰ ਤੇ ਭੈਣਾਂ ਕੋਲ ਖਾਣ ਡਿਆ, ਤੂੰ ਕਿੱਥੇ ਜਾ ਕੇ ਸਜ਼ਾ ਪਾਏਂਗਾ, ਇਹ ਦੱਸ ਦੇ ਮੈਨੂੰ।
ਲੈ, ਅੱਗੋਂ ਸੱਚੇ ਦੀ ਗੱਲਾਂ ਸੁਣਾਈ ਜਾਣ ਡਈ। ਨਹੀਂ ਦੇਣੇ, ਤੇਰੀ ਮਰਜ਼ੀ।
ਕਿੱਡੇ ਆਣ ਮੈਨੂੰ ਅਹਿਸਾਨ ਚਲਾਉਂਦਾ ਈ ਆ ਮੈਨੂੰ।
ਨਹੀਂ।
ਨਹੀਂ, ਇਹਨੂੰ ਵੇਖ ਕਿੱਡਾ ਗੋਲਾ ਵੱਜਾ ਈ। ਕੀ ਇਹਨੂੰ ਮਾੜਾ ਸਿਰ ਪੀੜ ਹੋਣ ਡੈ ਪਈ ਏ ਤੇ ਇਹਨੇ ਦਵਾਈ ਜਾ ਕੇ ਲਿਆਉਣੀ ਆ। ਇਹ ਵੀ ਜਨਾਨੀ 420 ਓ। ਮਾੜੀ ਜਿਹੀ ਗੱਲ ਹੋਈ ਤੇ ਉਹਨੂੰ ਪਤਾ ਨਹੀਂ ਕੀ ਕਹਿ ਤਾ ਕਿ ਮੈਨੂੰ ਕਿਹੜਾ ਸੱਪ ਲੜ ਗਿਆ, ਇਹਨੂੰ ਖੜੱਪਾ ਲੜ ਜੇ ਕਿਤੇ ਇਹਨੂੰ ਫਨੀ ਹਰ ਕਿਤੇ ਤਾਂ ਵੀ ਆ ਕਿਤੇ, ਕਿਤੇ ਠੰਡ ਤੇ ਪੈ ਜੇ ਇਹ ਕਿਸੇ ਬੰਨਿਓ। ਆਣ ਕੇ ਮੇਰੇ ਕੋਲ ਡਹਿ ਪਿਆ ਪੈਸੇ ਮੰਗਣ। ਇਹਨੇ ਵੀ ਗੰਦ ਪਾਇਆ ਨਖੱਤੇ ਨੇ।
ਕਿਤੇ ਕੰਮ ਕੋਈ ਨਹੀਂ ਕਰਨਾ, ਝੋਨੇ ਵੱਲੋਂ ਕਹਿ ਤੇ ਉਹ ਨਹੀਂ ਇਹਦੇ ਕੋਲ ਕੰਮ ਹੁੰਦਾ। ਜੇ ਓਦਾਂ ਮੁੰਡੇ ਕਿਤੇ ਇੰਨੇ ਮਿਲ 'ਚ ਸਿਕਿਉਰਿਟੀ ਗਾਰਡ ਲੱਗਣ ਡੇ ਆ, ਕਿਤੇ ਮਿਲ ਲੱਗ ਗਏ, ਇੰਨਾ ਕੰਮ ਲੋਕੀ ਡੇ ਕਰਨ, ਉੱਥੇ ਇਹਨੇ ਨਹੀਂ ਜਾਣਾ। ਪੈਸੇ ਮੰਗਣ ਨੂੰ ਮੇਰੇ ਕੋਲ ਮੰਗੀ ਜਾਣ ਡਿਆ ਈ ਓ। ਕਵਲਾ ਲਾ ਕੇ ਬਹਿ ਜਾ ਬਾਹਰ ਸੜਕ ਤੇ, ਕੀ ਪਤਾ ਤੈਨੂੰ ਕਿਤੇ ਹੋ ਹੀ ਜਾਵੇ 1500। ਚੱਲ ਮਨਾ, ਤੂੰ ਤੇ ਆਪਣਾ ਕੰਮ ਨਿਬੇੜ। ਇਹਨਾਂ ਦੀ ਸਾਰੀ ਉਮਰ ਹੀ ਏਦਾਂ ਹੀ ਲੰਘ ਜਾਣੀ, ਇਹਨਾਂ ਨੇ ਨਹੀਂ ਸੁਧਰਨਾ। ਕੁਛ ਨਹੀਂ ਹਾਲ ਇਹਦਾ। ਇੱਕ ਆਹ ਵੇਖ ਲਾ ਫੂਕਣੀ ਅੰਤਰਾ, ਵੇਖ ਸਰਾਣੇ ਦਾ ਹਾਲ। ਇਹਨੂੰ ਹੀ ਕਿਸੇ ਬੰਨੇ ਕਿਤੇ ਲਾ ਲਿਆ ਕਰਾਂ। ਪਤਾ ਨਹੀਂ ਸਾਰਾ ਦਿਨ ਕੀ ਕਰਦੀ ਰਹਿੰਦੀ ਆ। ਰਹਿਣ ਦੇ, ਮੈਂ ਵੀ ਕਿਹੜਾ ਠੇਕਾ ਲਿਆ ਇਹਨਾਂ ਦਾ, ਮਰਦੇ ਰਹਿਣ ਦੇ ਨਾ। ਸਾਰਾ ਦਿਨ ਧੁੱਪੇ ਰੱਖ ਰੱਖ ਕੇ ਵੇ ਫੱਟੀ ਦਾ ਇਹਨੇ ਕੀ ਹਾਲ ਕੀਤਾ। ਇਹਨੂੰ ਕਿਤੇ ਮੈਂ ਅੰਦਰ ਰੱਖਦਾਂ ਕਿਸੇ ਚੀਜ਼ ਨੂੰ, ਪਰ ਨਾ, ਜਿੱਥੇ ਜਿਹੜੀ ਚੀਜ਼ ਪਈ ਉੱਥੇ ਪਈ ਹੈ। ਇਹਨੂੰ ਕੀ ਲੋੜ ਆ ਚੀਜ਼ਾਂ ਚੁੱਕਣ ਦੀ? ਵੜ ਗਿਆ ਫੇਰ ਅੰਦਰ, ਹੁਣ ਫੇਰ ਫਫੜੇ ਕਰੂਗਾ ਨਾ ਜਾ ਕੇ। ਇਹੋ ਜਿਹੇ ਖੁਸ਼ ਰਹਿੰਦੇ ਰੰਨ ਖਸਮ ਸਾਰਾ ਦਿਨ।
ਪੂਜਾ, ਪੂਜਾ।
ਹਾਂਜੀ।
ਕੀ ਹਾਲ ਈ ਹੁਣ ਅੱਗੇ ਨੂੰ?
ਠੀਕ ਆ, ਫਰਕ ਆ ਮਾੜਾ ਮੋਟਾ।
ਤੂੰ ਏਦਾਂ ਕਰ ਮੇਰਾ।
ਹਾਂਜੀ।
ਪਿੰਡ ਦਾ ਦਵਾਈ ਡਾਕਟਰ ਹੈਗਾ ਵਾ, ਇਹਦੇ ਕੋਲ ਲੈ ਆਵਾ ਦੋ ਖੁਰਾਕਾਂ। ਤੇ ਏਦਾਂ ਕਰਾਂਗੇ ਫਿਰ, ਕੱਲ ਆਪਾਂ ਸ਼ਹਿਰ ਜਾ ਕੇ ਨਾ ਦਵਾਈ ਲੈ ਆਵਾਂਗੇ।
ਨਹੀਂ, ਮੈਂ ਨਹੀਂ ਜਾਣਾ ਹੈਗਾ ਕਿਤੇ ਵੀ, ਮੈਨੂੰ ਏਦਾਂ ਹੀ ਫਰਕ ਪੈ ਜਾਣਾ ਵਾ।
ਏਦਾਂ ਫਰਕ ਨਹੀਂ ਪੈਂਦਾ ਹੁੰਦਾ ਆਪਣੇ ਆਪ। ਚੰਗੀ ਦਵਾਈ ਲਿਆ ਜਾ ਕੇ, ਚੱਲ ਮੇਰੇ ਨਾਲ ਚੱਲ। ਬਾਅਦ ਜ਼ਿਆਦਾ ਢਿੱਲੀ ਹੋ ਗਈ ਤੇ ਕੰਮ ਖਰਾਬ ਹੋ ਜਾਣਾ ਈ ਓ। ਤੈਨੂੰ ਪਤਾ ਹੀ ਫਿਰ ਕੰਮ ਕੁਮ ਕਰਨਾ ਕਿੰਨਾ ਔਖਾ ਵਾ, ਤੇ ਕੰਮ ਨੇ ਚੀਕਣਾ ਫਿਰ, ਤੈਨੂੰ ਪਤਾ ਹੀ ਆ।
ਤੇ ਜੇ ਤੁਹਾਨੂੰ ਇੰਨਾ ਹੀ ਫਿਕਰ ਆ ਤੇ ਜਾ ਕੇ ਤੇ ਮੈਨੂੰ ਕੁੜੀਆਂ ਨਾਲ ਮਿਲਾ ਲਿਆਓ ਇੱਕ ਵਾਰੀ। ਤੁਹਾਨੂੰ ਚੰਗਾ ਭਲਾ ਪਤਾ ਵਾ ਵੀ ਮੈਂ ਉਹਨਾਂ ਤੋਂ ਬਿਨਾਂ ਕਿੰਨੀ ਉਦਾਸ ਹੋਈ ਦੀ ਆ। ਜੇ ਮਾਂ ਦਾ ਇੰਨਾ ਬੁਰਾ ਹਾਲ ਹੋਣ ਡਿਆ ਤੇ ਬੱਚਿਆਂ ਦਾ ਕੀ ਹੋਣ ਡਿਆ ਹੋਊਗਾ ਵਿਚਾਰਿਆਂ ਦਾ। ਤੁਹਾਨੂੰ ਤੇ ਆਪਣੇ ਆਪ ਹੈ ਹੀ ਨਹੀਂ ਮਾੜਾ ਮੋਟਾ ਵੀ, ਕਿਤੇ ਇੱਕ ਵਾਰੀ ਵੀ ਨਹੀਂ ਕਹਿੰਦੇ ਕਿ ਚੱਲ ਤੈਨੂੰ ਮਿਲਾ ਹੀ ਲਿਆਉਣਾ ਜਾ ਕੇ। ਏਦਾਂ ਨਹੀਂ ਮੈਨੂੰ ਫਰਕ ਪੈਣਾ ਹੈਗਾ ਹੁਣ।
ਉਹ ਕੁੜੀਆਂ, ਗੱਲ ਸੁਣ, ਭੱਜ ਚਲੀਆਂ ਉੱਥੋਂ ਦੱਸ? ਉਹ ਘਰੇ ਹੀ ਆ ਉਹ, ਉਹ ਦਾਦੀ ਸਾਂਭਣ ਡਈ ਉਹਨਾਂ ਦੀ। ਉਹ ਕੁੜੀਆਂ ਚੰਗੀਆਂ ਭਲੀਆਂ, ਮੈਨੂੰ ਲੱਗਦਾ ਤੂੰ ਬਿਮਾਰ ਹੋ ਜਾਣਾ ਜ਼ਿਆਦਾ। ਆਪਣੀ ਸਿਹਤ ਦਾ ਧਿਆਨ ਰੱਖ, ਮੈਂ ਤੈਨੂੰ ਦੱਸਾਂ, ਤੇ ਦਵਾਈ ਲਿਆ ਚੰਗੀ ਤਰ੍ਹਾਂ।
ਜੇ ਤੁਹਾਨੂੰ ਪਤਾ ਚੰਗਾ ਭਲਾ ਵੀ ਮੈਂ ਬਿਮਾਰ ਹੋ ਜਾਣਾ ਜ਼ਿਆਦਾ, ਤੇ ਫਿਰ ਜਾ ਕੇ ਮਿਲਾ ਲਿਆਓ ਹਾਂ। ਇੰਨਾ ਕਾਹਨੂੰ ਗੱਲ ਨੂੰ ਲਮਕਾਈ ਜਾਂਦੇ ਹੋ, ਕਦੀ ਅੱਜ ਕਦੀ ਕੱਲ।
ਮਿਲਣੀ ਉਹਨਾਂ ਨੂੰ, ਮਿਲੀ, ਮੈਂ ਨਾ ਥੋੜੀ ਕਰਨ ਡਿਆ ਨਾ ਮਿਲੀਂ, ਪਰ ਪਹਿਲਾਂ ਆਪਣੇ ਆਪ ਨੂੰ ਠੀਕ ਤੇ ਕਰ ਲਾ। ਬਾਅਦ ਚ ਜਦ ਬਿਮਾਰੀ ਲੰਮੀ ਹੋਏ ਨਾ, ਤੇ ਫਿਰ ਬੜੇ ਪੈਸੇ ਲੱਗਦੇ ਈ ਓ। ਐਵੇਂ ਅਣਗਹਿਲੀ ਕਰੀ ਜਾਣ ਡਈ।
ਅਣਗਹਿਲੀ ਨਹੀਂ ਕਰਨ ਡਈ ਮੈਂ, ਤੁਹਾਨੂੰ ਸਾਰਾ ਪਤਾ ਚੰਗਾ ਭਲਾ, ਤੁਸੀਂ ਜਾਣ ਕੇ ਏਦਾਂ ਕਰਦੇ ਆ।
ਜੇ ਮੈਂ ਕਹਿ ਦਿੱਤਾ, ਮੈਂ ਮਿਲਾ ਲਿਆਉਂਗਾ, ਹੁਣ ਮੈਂ ਦੱਸ ਕੀ ਕਵਾਂ, ਦੱਸ ਤੈਨੂੰ।
ਏਦਾਂ ਤੇ ਤੁਸੀਂ ਹਰ ਵਾਰੀ ਕਹਿ ਦਿੰਦੇ ਹੋ, ਮੈਂ ਮਿਲਾ ਲਿਆਉਣਾ, ਮੈਂ ਚੱਲ ਜਾਂਗਾ, ਅੱਜ ਚੱਲ ਜਾਂਗੇ, ਕੱਲ ਚੱਲ ਜਾਂਗੇ, ਏਦਾਂ ਹੀ ਕਹਿੰਦੇ ਹੋ ਹਰ ਵਾਰੀ। ਕਦੀ ਇਹ ਵੀ ਕਿਹਾ ਵਾ ਵੀ ਚੱਲ ਹੋ ਤਿਆਰ, ਚੱਲ ਚੱਲੀਏ? ਇਹ ਤੇ ਨਹੀਂ ਨਾ ਕਦੀ ਕਿਹਾ ਤੁਸੀਂ।
ਨਾਲੇ ਮੇਰੀ ਗੱਲ ਸੁਣ, ਹੌਲੀ ਬੋਲ। ਉਹ ਬਾਹਰ ਵੇਖ ਤੁਰੀ ਫਿਰਨ ਡਈ ਉਹ, ਤੇ ਕੰਨੀਂ ਗੱਲ ਪੈ ਗਈ ਨਾ, ਤੁਹਾਨੂੰ ਬਾਹਰ ਧੱਕੇ ਮਾਰ ਕੱਢ ਦੇਣਾ ਉਹਨੇ।
ਤੇ ਮੈਂ ਕੀ ਕਰਾਂ?
ਕੁੜੀਆਂ ਕੁੜੀਆਂ ਲਾਇਆ ਤੂੰ।
ਤੁਹਾਨੂੰ ਚੰਗਾ ਭਲਾ ਪਤਾ ਵਾ, ਇੱਕ ਨਾ ਇੱਕ ਦਿਨ ਤੇ ਪਤਾ ਲੱਗ ਹੀ ਜਾਣਾ ਵਾ, ਜਿੰਨਾ ਮਰਜ਼ੀ ਲੁਕਾ ਕੇ ਰੱਖੋ ਹਾਂ ਭਾਵੇਂ। ਐਵੇਂ ਉਹ ਗੱਲ ਕਰੀ ਜਾਂਦੇ ਆ, ਬਾਰ-ਬਾਰ ਸਤਾਉਂਦੇ ਬੰਦੇ ਨੂੰ ਅਗਲੇ ਨੂੰ।
ਚੱਲ ਠੀਕ ਆ ਫਿਰ, ਜੇ ਤੂੰ ਕੁੜੀਆਂ ਨੂੰ ਮਿਲਿਆ ਠੀਕ ਹੋਣਾ ਨਾ, ਤੇ ਇਦਾਂ ਕਰ, ਕੱਲ ਤੂੰ ਚੱਲ ਜੀ ਸ਼ਹਿਰ, ਨਾਲੇ ਟੈਸਟ ਕਰਾਈ ਤੇ ਨਾਲੇ ਮਿਲ ਲਈ ਉਹਨਾਂ ਨੂੰ।
ਹੈਂ? ਕੀ ਕਿਹਾ ਤੁਸੀਂ? ਇੱਕ ਵਾਰੀ ਫੇਰ ਬੋਲੋ ਹਾਂ।
ਉਹ ਬਾਬਾ ਮਿਲ ਲਈ ਉਹਨਾਂ ਨੂੰ, ਹੋਰ ਕੀ ਕਿਹਾ ਤੈਨੂੰ?
ਮੈਨੂੰ ਯਕੀਨ ਨਹੀਂ ਹੋਣ ਡਿਆ, ਤੁਸੀਂ ਅੱਗੇ ਵੀ ਦੋ ਤਿੰਨ ਵਾਰ ਮੈਨੂੰ ਏਦਾਂ ਹੀ ਲਾਰਾ ਲਾਇਆ ਆ।
ਯਕੀਨ ਤੈਨੂੰ ਆਪੇ ਹੋ ਜਾਣਾ ਕੱਲ, ਜਦੋਂ ਮਿਲ ਲਿਆ ਤੂੰ।
ਸੱਚੀ ਕੱਲ ਜਾਣਾ ਫਿਰ?
ਆਹੋ, ਵੀ ਹੁਣ ਤੂੰ ਚੰਗੀ ਭਲੀ ਹੋ ਗਈ ਆ। ਮੈਨੂੰ ਲੱਗਦਾ ਤੈਨੂੰ ਬਿਮਾਰੀ ਮੂਰੀ ਕੋਈ ਨਹੀਂ ਆ, ਤੈਨੂੰ ਹੈ ਉਹ ਝੋਰਾ ਖਾਈ ਜਾਣ ਡਿਆ ਤੈਨੂੰ।
ਪਤਾ ਤੇ ਤੁਹਾਨੂੰ ਵੀ ਚੰਗਾ ਭਲਾ ਹੀ ਆ, ਤੁਸੀਂ ਵੀ ਜਾਣ ਕੇ ਗੱਲ ਨੂੰ ਟਾਲਦੇ ਆ। ਵੇਖੋ ਹੁਣ ਤੁਸੀਂ ਮਾੜਾ ਜਿਹਾ ਨਾਂ ਲਿਆ ਆ, ਉਸੇ ਵੇਲੇ ਮੈਨੂੰ ਆਪਣੇ ਆਪ 'ਚ ਹੋਣ ਡਿਆ ਪਿਆ ਵੀ ਨਹੀਂ ਮੈਂ ਠੀਕ ਵਾਂ। ਪਰ ਤੁਸੀਂ ਵੀ ਮੰਨਦੇ ਕਿੱਥੇ ਆ ਉਦੋਂ ਤੱਕ, ਜਦੋਂ ਤੱਕ ਬੰਦਾ ਬਹੁਤਾ ਹੀ ਨਾ ਨਾਸਾਂ ਨਾਲ ਨੀਕਾਂ ਕੱਢਣ ਡੈ ਪਏ, ਉਦੋਂ ਤੱਕ ਤੁਹਾਡੀ ਵੀ ਸਿਹਤ ਤੇ ਕੋਈ ਅਸਰ ਨਹੀਂ ਹੁੰਦਾ ਹੈਗਾ।
ਉਹ ਚੱਲ ਠੀਕ ਆ, ਇਦਾਂ ਕਰੀਂ, ਕੱਲ ਜਾਵਾਂਗੇ, ਪਤਾ ਨਾ ਲੱਗੇ ਕਿਸੇ ਨੂੰ, ਮੈਂ ਤੈਨੂੰ ਦੱਸਾਂ, ਕੰਨੋਂ ਕੰਨੀ ਖਬਰ ਨਾ ਹੋਏ ਕਿਸੇ ਨੂੰ, ਇਹ ਤਾਂ ਪਤਾ ਲੱਗ ਗਿਆ ਸਿਆਪਾ ਬੜਾ ਪੈਣਾ ਸੀ, ਮੈਂ ਤੈਨੂੰ ਦੱਸਾਂ।
ਨਹੀਂ ਨਹੀਂ।
ਹਾਂ।
ਪਤਾ ਕਿਹਨੂੰ ਲੱਗਣਾ ਵਾ? ਆਪਾਂ ਕਿਸੇ ਨੂੰ ਦੱਸ ਕੇ ਥੋੜਾ ਜਾਣਾ ਵਾ। ਜਾਣਾ ਤੇ ਅਸੀਂ ਘਰੋਂ ਇਹੋ ਹੀ ਕਹਿ ਕੇ ਆ ਨਾ ਵੀ ਆਪਾਂ ਦਵਾਈ ਲੈਣ ਚੱਲੇ ਆ, ਟੈਸਟ ਕਰਾਉਣੇ ਆ ਤੇ ਉੱਥੇ ਟਾਈਮ ਲੱਗ ਜਾਣਾ ਵਾ। ਤੇ ਨਾਲੇ ਨਾ ਆਪਾਂ ਜਾਵਾਂਗੇ ਹੀ ਉਸ ਟਾਈਮ ਨਾਲ। ਨਾਲੇ ਉੱਥੇ ਜਿੱਥੇ ਹਸਪੀਟਲ ਆ ਨਾ ਸਰਕਾਰੀ, ਉਹਦੇ ਲਾਗੇ ਹੀ ਤੇ ਨੂਰ ਹੋਣਾਂ ਦਾ ਸਕੂਲ ਵਾ, ਤੇ ਉਹਨਾਂ ਦੀ ਗਰਾਊਂਡ ਜਿਹੜੀ ਆ ਨਾ ਉਹ ਬੈਕ ਸਾਈਡ ਤੇ ਆ। ਆਪਾਂ ਗਰਾਊਂਡ 'ਚ ਹੀ ਮਿਲ ਲਾਂਗੇ। ਤੀਜੇ ਪੀਰੀਅਡ ਮੈਡਮ ਉਹਨਾਂ ਨੂੰ ਗਰਾਊਂਡ 'ਚ ਲੈ ਕੇ ਆਉਂਦੀ ਹੁੰਦੀ ਆ, ਤੇ ਮੈਡਮ ਉੱਥੇ ਛੱਡ ਕੇ ਉਹਨਾਂ ਨੂੰ ਤੇ ਬੱਚਿਆਂ ਨੂੰ ਆਪ ਅੰਦਰ ਚਲ ਜਾਂਦੀਆਂ ਵਾ। ਨਾਲੇ ਤੁਹਾਨੂੰ ਪਤਾ ਹੀ ਆ, ਬਾਹਰ ਕਿਹੜਾ ਖਲੋਂਦੀਆਂ ਆ ਮੈਡਮਾਂ ਧੁੱਪ 'ਚ, ਨਿਆਣੇ ਖੇਡਦੇ ਰਹਿੰਦੇ ਆ, ਨਿਆਣਿਆਂ ਨੂੰ ਤਿਆਰ ਹੁੰਦਾ ਵਾ ਵੀ ਅਸੀਂ ਖੇਡਣਾ ਵਾ।
ਚਲ ਇਦਾਂ ਕਰੀਂ ਫਿਰ, ਮੈਂ ਰਹੂੰਗਾ ਪਿੱਛੇ। ਹਾਂਜੀ। ਤੇ ਤੂੰ ਗਾੜੀ ਜਾ ਕੇ ਮਿਲ ਆਈਂ, ਉਹ ਨਾ ਪਿੰਡ ਦਾ ਮੈਨੂੰ ਕੋਈ ਵੇਖ ਲੇ ਤੇ ਸਿਆਪਾ ਪੈ ਜਾਏ ਕੋਈ ਬਾਅਦ ਚ।
ਚਲੋ ਕੋਈ ਨਹੀਂ, ਮੈਂ ਕੱਲੀ ਜਾ ਕੇ ਮਿਲ ਆਉਂਗੀ। ਬਸ ਤੁਸੀਂ ਇੱਕ ਵਾਰੀ ਬਾਬਾ ਲੈ ਜਾਇਓ ਮੈਨੂੰ, ਹੁਣ ਫੇਰ ਨਾ ਟਾਲ ਦਿਓ ਜਿੱਦਾਂ ਅੱਗੇ ਲਾਰੇ ਲੱਪੇ ਲਾਉਂਦੇ ਹੋ। ਇੱਕ ਤੇ ਤੁਹਾਡੇ ਲਾਰੇ ਬੜੇ ਹੁੰਦੇ ਆ।
ਉਹ ਮਿਲ ਲਈਂ, ਮਿਲ ਲਈਂ ਚੰਗਾ, ਜੇ ਮਿਲਿਆ ਤੂੰ ਠੀਕ ਹੁੰਦੀ ਤੇ ਹੋਰ ਕੀ ਚਾਹੀਦਾ ਵਾ? ਮੈਂ ਜ਼ਰੂਰੀ ਇੰਨੇ ਪੈਸੇ ਲਾਉਣੇ ਹਸਪਤਾਲਾਂ ਵਿੱਚ?
ਪੈਸੇ ਨਹੀਂ ਤੁਹਾਡੇ ਮੈਂ ਲੱਗਣ ਦਿੰਦੀ, ਤੁਸੀਂ ਇੱਕ ਵਾਰੀ ਬਸ ਮੈਨੂੰ ਕੁੜੀਆਂ ਨਾਲ ਮਿਲਾ ਦਿਓ ਹੁਣ, ਇੰਨਾ ਹੀ ਬੜਾ ਵਾ।
ਚੱਲ ਠੀਕ ਆ, ਮੈਂ ਖਾ ਲਾਂ ਰੋਟੀ ਰਾਟੀ ਪਾ ਕੇ ਤੇ ਤੂੰ ਕਰ ਲੈ ਆਰਾਮ ਫਿਰ ਘੜੀ।
ਮੈਂ ਪਾ ਦਾਂ ਰੋਟੀ?
ਨਹੀਂ ਨਹੀਂ, ਤੂੰ ਕਰ ਲੈ ਆਰਾਮ। ਮੈਨੂੰ ਲੱਗਦੀ ਤੂੰ ਵੈਸੇ ਠੀਕ ਹੋ ਗਈ ਆ ਤੇ।
ਵੇਖਾਂ ਹੁਣ ਕਿੱਡੀ ਛੇਤੀ ਮੰਨਿਆ ਈ ਓ ਤੇ ਬਿਮਾਰ ਹੋਣ ਡਈ ਆ ਤੇ ਮਿਲਾ ਲਿਆਵਾਂ ਜਾ ਕੇ। ਚੱਲ ਪੂਜਾ, ਜੇ ਤੂੰ ਠੀਕ ਹੋ ਵੀ ਜਾਏਂਗੀ ਨਾ, ਤਾਂ ਵੀ ਨਾਟਕ ਕਰੀ ਜਾਈਂ ਤੇ ਮੈਂ ਠੀਕ ਹੀ ਨਹੀਂ ਹੈਗੀ, ਫੇਰ ਹੀ ਇਹਨੇ ਮਿਲਾਉਣ ਜਾਣਾ ਆ। ਨਹੀਂ ਤੇ ਇਦਾਂ ਦੇ ਲਾਰੇ ਤੇ ਇਹਨੇ ਅੱਗੇ ਬੜੀ ਵਾਰੀ ਲਾਏ ਆ ਮੈਨੂੰ, ਚੱਲ ਜਾਂਗੇ, ਕੱਲ੍ਹ ਚੱਲ ਜਾਂਗੇ, ਅੱਜ ਚੱਲ ਜਾਂਗੇ। ਇਹਦੇ ਲਾਰਿਆਂ ਤੋਂ ਨਾ ਬੰਦਾ ਉਦਾਂ ਹੀ ਚੰਗਾ ਆ। ਆਹ ਠੀਕ ਹੀ ਉਹ ਕੰਮ। ਹੁਣ ਮੈਂ ਨਾ ਕੱਲ੍ਹ ਤੱਕ ਮੈਨੂੰ ਬੈੱਡ ਤੇ ਲੰਮੇ ਪਈ ਰਹਿਣਾ ਪੈਣਾ ਆ। ਅਮਨ ਨੇ ਵੀ ਬੜੀ ਔਖੀ ਹੋਣਾ ਵਾ, ਉਹਨੂੰ ਕੰਮ ਕਰਨਾ ਪੈਣਾ ਆ, ਉਹਨੇ ਵੀ ਬੜੀ ਚੀਕਣਾ ਆ।
ਚੱਲ ਕੋਈ ਗੱਲ ਨਹੀਂ, ਆਪਣੇ ਬੱਚਿਆਂ ਖਾਤਰ ਨਾ ਕੁਛ ਨਾ ਕੁਛ ਸੁਣਨਾ ਵੀ ਪੈਂਦਾ ਹੁੰਦਾ ਵਾ। ਕੋਈ ਗੱਲ ਨਹੀਂ ਆ, ਦੋ ਚਾਰ ਗੱਲਾਂ ਹੀ ਆ, ਸੁਣਾ ਲੇਗੀ। ਵੱਧ ਤੋਂ ਵੱਧ ਹੋਰ ਕੀ ਕਰ ਸਕਦੀ ਆ? ਹੱਥੀਂ ਪੈ ਜਾਏਗੀ, ਹੋਰ ਕੀ ਕਰਨਾ ਇਹਨੇ? ਇਹੋ ਕੁਛ ਹੀ ਤੇ ਹੈਗਾ ਅੱਗੇ ਇਹਦੇ ਕੋਲ, ਅੱਗੇ ਕਿਹੜਾ ਹੱਥੀਂ ਨਹੀਂ ਪੈਂਦੀ ਹੈਗੀ। ਕੋਈ ਨਹੀਂ ਆ, ਮੈਂ ਇੱਥੇ ਹੀ ਰਹਿਣਾ ਵਾ, ਮੈਂ ਨਹੀਂ ਨਿਕਲਣਾ ਬਾਹਰ ਅੰਦਰੋਂ। ਆਖਣਾ ਮੈਂ ਠੀਕ ਹੀ ਨਹੀਂ ਹੈਗੀ।